ਭਾਵਾ ਆ ਗਿਆ ਮੇਰੇ ਪੁੱਤ ਡਿਊਟੀ ਤੋਂ ਆ ਗਿਆ ਮਾਤਾ ਆ ਗਿਆ ਪੈ ਜਾ ਰੈਸਟ ਕਰ ਕੋਈ ਨਹੀਂ ਪੁੱਤ ਰੈਸਟ ਤੇ ਤੁਹਾਡੇ ਨਾਲ ਨਹੀਂ ਕੋਈ ਨਹੀਂ ਚਿੰਦੇ ਹਾਂਜੀ ਭਾਈ ਪਾਣੀ ਲਿਆ ਭਾਈ ਪਾਣੀ ਲਿਆ ਯਾਰ ਹੋਰ ਠੀਕ ਹੋ ਹਾਂ ਪੁੱਤ ਠੀਕ ਆ ਤੁਹਾਨੂੰ ਵੇਖ ਕੇ ਵਧੀਆ ਚੜ ਗਿਆ ਮੈਂ ਕਿ ਮੇਰਾ ਪੁੱਤ ਡਿਊਟੀ ਕਰਕੇ ਆਇਆ ਹੈ ਟੜ ਕੇ ਜਿਹਾ ਸੱਕਿਆ ਹੰਬਿਆ ਆਇਆ ਹੁਣ ਤੁਮ ਚੱਲਾ ਟਸਕਲ ਭਾਈ ਸਤਿ ਸ਼੍ਰੀ ਅਕਾਲ ਕਿੱਦਾਂ ਠੀਕ ਹੈ ਭਾਈ ਜੀ ਠੀਕ ਹੈ ਫਿੱਟ ਹਾਂਜੀ ਪਾਣੀ ਮਾਤਾ ਦੁੱਧ ਦੱਜੇ ਰਹੀ ਮਾਤਾ ਨੂੰ ਹਾਂਜੀ ਹਾਂਜੀ ਭਾਈ ਠੀਕ ਹੈ ਕਿ ਬਣਾਉਣ ਲੱਗਾ ਅੱਜ ਫਿਰ ਕੁਛ ਨਹੀਂ ਜੀ ਹਾਂ ਦਾ ਜੂਸ ਪੀ ਆ ਕੇ ਹਟਿਆ ਹਾਂ ਹਾਂ ਮੈਂ ਤਾਂ ਰੋਟੀ ਰੋਟੀ ਬਣਾਵਾਂਗਾ ਹਲਕੇ ਠੀਕ ਹੈ ਫਰੂਟ ਲੈ ਆ ਯਾਰ ਖਾ ਲਈਏ ਕੁਛ ਫਰੂਟ ਲੈ ਮਾਵ ਲੱਗੀ ਪਈ ਭੁੱਖ ਜੀ ਮਾਰਾ ਖਾੜਾ ਹੀ ਫਰੂਟ ਦੇਣੇ ਅੱਜ ਨਹੀਂ ਪੁੱਤ ਮੈਂ ਹੀ ਨਹੀਂ ਫਰੂਟ ਖਾਦਾ ਅੱਜ ਮੈਂ ਜੂਸ ਪੀ ਲਿਆ ਸੀਗਾ ਅੱਛਾ ਹਾਂ ਮੇਰਾ ਜੀ ਨਹੀਂ ਕਰਦਾ ਸੀ ਅੱਜ ਤੇ ਰੋਟੀ ਰੋਟੀ ਕੱਲ ਲੇਟ ਖਾਦੀ ਸੀ ਥੋੜੀ ਜਿਹੀ ਅੱਜ ਕਿੰਨੇ ਕ' ਵਜੇ 12 ਕ' ਵਜੇ ਖਾਦੀ ਸੀ ਹਾਂ ਲਿਆ ਕਰ ਧਿਆਨ ਰੱਖਿਆ ਕਰ ਆਪਦਾ ਮਾਤਾ ਫਿਰ ਉਹੀ ਦੋ ਦਿਨੋਂ ਕੋਲ ਠੀਕ ਸੀ ਜਿਹੜੀ ਕ੍ਰੀਸੀ ਕਰਦੀ ਸੀ ਐਂ ਕੋ ਕਰਦੀ ਨਹੀਂ ਖਾ ਪੀ ਲਿਆ ਕਰ ਨਹੀਂ ਪੁੱਤ ਉਸ ਤਾਂ ਮੇਰੀ ਸੇਵਾ ਬਹੁਤ ਕਰਦੇ ਹੋਂ ਥੋੜੇ ਹਾਸੇ ਤਾਂ ਮੈਂ ਹੁਣ ਮਾੜੀ ਠੀਕ ਹੋ ਗਈ ਮੈਂ ਤਾਂ ਤੋਰ ਜਾ ਬਹਿ ਜਾ ਪਤੰਦਰਾ ਭੱਜਿਆ ਜਾਣਾ ਚਾਹ ਬਣਾਉਂ ਨੀ ਚਾਹ ਹੀ ਪੀਣੀ ਯਾਰ ਬਸ ਫਰੂਟ ਹੀ ਖਾਣਾ ਲੈ ਨਾ ਮੇਰਾ ਪਤਾ ਮੇਰੇ ਆਲਾ ਨਹੀਂ ਮੈਂ ਤਾਂ ਖਾਲਾ ਯਾਰ ਆ ਆਲਾ ਯਾਰਾਂ ਪਰ ਮੈਂ ਵੀ ਨਹੀਂ ਖਾਣਾ ਨਹੀਂ ਨਹੀਂ ਮੈਂ ਐਂ ਨਾ ਕਰਾ ਕਰ ਖਾਲਾ ਕਰ ਯਾਰ ਖਾਓ ਤੁਸੀਂ ਬੱਚੇ ਠੀਕ ਹੈ ਹਾਂਜੀ ਬਾਈ ਵਧੀਆ ਕੋਈ ਫਿਰ ਸਾਂ ਫੁੱਸਾ ਚੱਲੀ ਜਾਂਦੀ ਐ ਟਾਈਮ ਨਾਲ ਠੀਕ ਹੈ ਹਾਂਜੀ ਬਾਈ ਜੀ ਸਕੂਲ ਠੀਕ ਚੱਲੀ ਜਾਂਦਾ ਹਾਂਜੀ ਬਾਈ ਜੀ ਇਹ ਤਾਂ ਵਧੀਆ ਛਿੰਦਾ ਵਧੀਆ ਮੇਰੀ ਇਹਦਾ ਬਹੁਤ ਕੰਮ ਦਿੰਦਾ ਉਹ ਜਿਵੇਂ ਕਿਤੇ ਜੂਸ ਬਣਾ ਕੇ ਦਿੰਦਾ ਕਿਤੇ ਮੈਨੂੰ ਖਾਣਾ ਖਵਾ ਦਿੰਦਾ ਕਿਤੇ ਕੁਝ ਲਿਆ ਦਿੰਦਾ ਮਾਤਾ ਕੁਝ ਖਾਣਾ ਹੈ ਕੁਝ ਪੀਣਾ ਉਹਦੀ ਪੁੱਛਣਾ ਆ ਜਾਂਦਾ ਹੈ ਇਹਨਾਂ ਮਾਤਾ ਹੁਣ ਕਿੰਨੀ ਪੁਰਾਣੀ ਸਾਂਝ ਐ ਇਹਨਾਂ ਨਾਲ ਹਾਂ ਬਹੁਤ ਚਿਰ ਦੇ ਪੱਲੇ ਸਾਰੇ ਹਣਾ ਪਿਆਉ ਦਦੇ ਇਹਨਾਂ ਦੇ ਸਾਰੇ ਸੀਗੇ ਹੁਣ ਇਹਨਾਂ ਦੀ ਵਾਰੀ ਆ ਗਈ ਬਿਲਕੁਲ ਕੀ ਹੋਏਗਾ ਅੱਜ ਫਿਰ ਬਣਾਉਣ ਕੀ ਲੱਗਿਆ ਮਾਤਾ ਬੜਾ ਟਾਈਮ ਲਾਉਣੀ ਖਾਣ ਤੇ ਯਾਰ ਛਿੰਦੇ ਧੱਕੇ ਨਾ ਖਵਾ ਖੋਦੇ ਅਗਰ ਮਾਤਾ ਨੂੰ ਵੇਖ ਨਹੀਂ ਜੀ ਸ਼ੇਕ ਸ਼ੁਗ ਬਣਾ ਕੇ ਦੇਣਾ ਨਾ ਕਿ ਨੌਂ ਦੀ ਯਾਦ ਆਉਂਦੀ ਐ ਸਰ ਭਾਈ ਜੀ ਸਤਿ ਸ਼੍ਰੀ ਅਕਾਲ ਕਿਵੇਂ ਛੋਟੇ ਬਾਈ ਠੀਕ ਹੋ ਠੀਕ ਜੀ ਕੀ ਕਰਾਏ ਮਾਤਾ ਨੂੰ ਮਿਲਣ ਨੂੰ ਜੀ ਕਹਾਦਾ ਮੇਰੇ ਤਾਂ ਮਾਤਾ ਬਿਨਾਂ ਜਿੰਦਾ ਜੀ ਨਹੀਂ ਲੱਗਿਆ ਕਿਵੇਂ ਤੇਰੀ ਮਹਾਰਾਣੀ ਇਹ ਤਾਂ ਬੱਤ ਨਾਲ ਹੀ ਆਈ ਐ ਅੱਛਾ ਅੱਛਾ ਆਸੀ ਕਾ ਬੈ ਕੇ ਮੈਂ ਜੀ ਨਹੀਂ ਲੱਗਿਆ ਮਾਤਾ ਬਣਾ ਸਾਡਾ ਤਾਂ ਉਦਾਂ ਦਾ ਘਰ ਸੁਰਨਾ ਹੋਏ ਚੰਦੇ ਬਹਿ ਜਾ ਯਾਰ ਐ ਕੋ ਕਰ ਨਾ ਨਹੀਂ ਪਾਣੀ ਨਹੀਂ ਪੀਕੀ ਹੈ ਪਾਣੀ ਪਾਣੀ ਭਾਬੀ ਜੀ ਨਹੀਂ ਜੀ ਇੱਥੇ ਗਿੱਲਾ ਲੱਗਾ ਤੋ ਪਾਣੀ ਡਲ ਗਿਆ ਜੀ ਮਾਤਾ ਪਾਣੀ ਡੁੱਲਦਾ ਹਾਂਜੀ ਪਾਣੀ ਡੁੱਲਦਾ ਜੋ ਕੋਈ ਨਾ ਬਈ ਇੱਥੇ ਬਈ ਨਾ ਲੋ ਫਰੂਟ ਬਸ ਕੋਈ ਨਾ ਭਾਈ ਜੀ ਖਾਓ ਤੁਸੀਂ ਜੀ ਮੇਰੇ ਤਾਂ ਇਹ ਗੱਲ ਚੋਂ ਨੰਗਦਾ ਨਹੀਂ ਉਹ ਦਿੰਦਾ ਜਦੋਂ ਦਾ ਮਾਤਾ ਤੇਰੇ ਬਹਿ ਜਾ ਯਾਰ ਤੈਨੂੰ ਕਾਦੀ ਕਾਲੀ ਨਹੀਂ ਨਹੀਂ ਅਗਰ ਉਹ ਬੋਤਨ ਘੱਟ ਅੜੂ ਖਾਣੀ ਆ ਆਪਾਂ ਅਸ ਤਾਂ ਰਾਜ ਦੀ ਰੋਟੀ ਨਹੀਂ ਖਾ ਕੇ ਦੇਖੀ ਭਾਈ ਉਹਦਾਂ ਦੀ ਗਿਰਜ ਅਸ ਲੈਣਾ ਹੈ ਮਮੀ ਮਾਤਾ ਨੂੰ ਹਾਂ ਜੀ ਮਾਤਾ ਨਹੀਂ ਭੇਜਣੀ ਨਹੀਂ ਗੁਰਜੀ ਮੈਂ ਬਹੁਤ ਇਸ ਗੱਲ ਤੋਂ ਸ਼ਰਮਿੰਦਾ ਮਨਜੀਤ ਤੂੰ ਉਹਦੇ ਬਹੁਤ ਘੜੀਸਾ ਮਾਤਾ ਨੂੰ ਮੈਂ ਅੱਖੀਂ ਵੇਖ ਲਿਆ ਆਪਦੇ ਠੀਕ ਹੈ ਉਲਟਾ ਤੂੰ ਸਾਡੇ 'ਚ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਉਹਨੇ ਨਹੀਂ ਵੀਰ ਮੈਂ ਮਾਫੀ ਮੰਗਦੀ ਠੀਕ ਹੈ ਮੈਂ ਤਾਂ ਤੈਨੂੰ ਸਹੀ ਪੁੱਛੀ ਮੈਂ ਤਾਂ ਉਹਦਾਂ ਦੀ ਸੁਤੀ ਨਹੀਂ ਇਹ ਗੱਲਾਂ ਸੋਸੋਟ ਮੈਂ ਤਾਂ ਉਹ ਤੂੰ ਘਰੋਂ ਫੋਨ ਨੂੰ ਹੱਥੋਂ ਨਹੀਂ ਲਾਇਆ ਮੈਂ ਤਾਂ ਛੋਟਾ ਫੋਨ ਇਹਨੂੰ ਕਿਵੇਂ ਮੈਨੂੰ ਦੇ ਦੇ ਤੇ ਮੈਂ ਤਾਂ ਫੋਨ ਵੀ ਇਹਨੂੰ ਫੜਾਤਾ ਹਾਂ ਨਹੀਂ ਹੁਣ ਤੁਹਾਡਾ ਅਚਾਨਕ ਕਿਵੇਂ ਮੂਡ ਬਣ ਗਿਆ ਮਾਤਾ ਨੂੰ ਜਾਵਣ ਦਾ ਸਾਨੂੰ ਜਵਾਕ ਬਾਲਾ ਇੱਕ ਤਾਂ ਖਰਾਬ ਕਰ ਹੀ ਜਾਂਦੇ ਆ ਇੱਕ ਸਾਨੂੰ ਨਾ ਟੈਨਸ਼ਨ ਬਹੁਤ ਆ ਇਸ ਗੱਲ ਦੀ ਕਾਜੀ ਵੀ ਅੱਗੇ ਚਲਾਇਆ ਹੁੰਦਾ ਸੀ ਆਉਂਦੇ ਜਾਂਦੇ ਸੀ ਅਸੀਂ ਇਹਨੂੰ ਛੱਡ ਜਾਂਦੇ ਸੀ ਘਰੇ ਤੇ ਉਦੋਂ ਦੇ ਤਾਂ ਜਵਾਬਕ ਵੀ ਨਹੀਂ ਜੀਦੇ ਅੱਛਾ ਵੀ ਘਰ ਦਾ ਜੰਦਾ ਸੀ ਪਹਿਰੇਦਾਰ ਅਸੀਂ ਤਾਂ ਕਰਕੇ ਨਹੀਂ ਗੱਲ ਪਹਿਰੇਦਾਰ ਦੀ ਨਹੀਂ ਮੀਰਾ ਹਾਂ ਉਦੋਂ ਸਾਡਾ ਆਪਦਾ ਹੀ ਨਹੀਂ ਜੀ ਲੱਗਦਾ ਮੈਂ ਬਹੁਤ ਇਸ ਗੱਲ ਤੋਂ ਮੈਂ ਮਾਫੀ ਮੰਗਦੀ ਹਾਂ ਤੁਹਾਨੂੰ ਨਹੀਂ ਮਾਫੀ ਵਾਲੀ ਨਹੀਂ ਗੱਲ ਹੈ ਮਾਫੀ ਅਸੀਂ ਕੋਣ ਹੈ ਮਾਫੀ ਦੇਣਾ ਹੈ ਰਹੀ ਮੈਨੂੰ ਐਂ ਦੱਸ ਵੀ ਕਿਨੇ ਐ ਤਾਂ ਨਹੀਂ ਵੀ ਇੱਕ ਤਰੀਕ ਨੇੜੇ ਆਉਂਦੀ ਜਾਂਦੀ ਬਾਪੂ ਦੀ ਪੈਨਸ਼ਨ ਮਾਦਾ ਨਹੀਂ ਪੈਨਸ਼ਨ ਵੀ ਨਹੀਂ ਹੁੰਦੀ ਮੈਂ ਨਜ਼ਰ ਨਾਲ ਅਰਾਜ਼ ਨੂੰ ਜਿਵੇਂ ਸੁਪਨੇ ਆਦੇ ਹੁੰਦੇ ਆ ਮੈਂ ਤਾਂ ਐਂ ਲੱਗ ਜਾਂਦਾ ਵੀ ਮੈਥੋਂ ਕੋਈ ਪਾਪ ਹੋ ਗਿਆ ਵੀ ਜਿਹੜਾ ਮੇਰੀ ਮਾਂ ਨਾਲ ਆਏ ਮੈਂ ਤਾਂ ਐਂ ਚਾਹੁੰਦਾ ਹੀ ਨਹੀਂ ਸੀਗਾ ਨਹੀਂ ਚਾਹਦਾ ਨਹੀਂ ਸੀਗੀ ਮੇਰੀ ਮਾਂ ਯਾਰ ਤੂੰ ਇਹ ਦੱਸ ਤੂੰ ਉਦੋਂ ਜਦ ਮਾਤਾ ਨੂੰ ਘੜੀਸੀ ਫੇਰਦੀ ਸੀ ਰਸੋਈ ਦੇ ਮੂਹਰੇ ਉਦੋਂ ਤੂੰ ਆ ਕੇ ਮੈਨੂੰ ਮੇਰੇ ਤੇ ਇ ਤੇਰੀ 1.5 ਲੱਖ ਤਨਖਾਹ ਐ ਤੇਰਾ ਫਲਾਨਾ ਢਮਕਾ ਠੀਕ ਹੈ ਤੂੰ ਬੋਲੇ ਉਹਦੇ ਬਾਈ ਉਹਦੇ ਨਾਲ ਮੇਰੀ ਅਕਲ ਤੇ ਭਾਂਡਾ ਜਿਵੇਂ ਕਹਿੰਦੇ ਮੂਦਾ ਵੱਜਿਆ ਵਸੀ ਤੇਰੇ ਭਾਂਡਾ ਮੂਦਾ ਯਾਰ ਮੈਨੂੰ ਮੈਨੂੰ ਇੱਕ ਗੱਲ ਦੱਸ ਤੂੰ ਕਿ ਤੁਹਾਨੂੰ ਸਾਰਾ ਕੁਝ ਤੇ ਘਰ ਚੋਂ ਮੈਂ ਨਹੀਂ ਕੁਝ ਲਿਆ ਕੱਲੀ ਇਹ ਹੀ ਵੇਖ ਕੇ ਨਾ ਵੀ ਨੌਕਰੀ ਲੱਗੀ ਤੇਰੀ ਨਹੀਂ ਲੱਗੀ ਮੇਰੀ ਲੱਗੀ ਹਨਾ ਘਰ ਚੋਂ ਨਹੀਂ ਲਿਆ ਕੋਈ ਥਾਂ ਨਹੀਂ ਮੰਗਿਆ ਆਪਦਾ ਪਲਾਂਟ ਲਿਆ ਸਾਰਾ ਕੁਝ ਲਿਆ ਯਾਰ ਮਾਂ ਹੀ ਸਾਰਾ ਕੁਝ ਹੈ ਨਾ ਬਾਪੂ ਤਾਂ ਗਿਆ ਦੁਨੀਆ ਤੋਂ ਤੇ ਤੁਸੀਂ ਮਨਜੀਤ ਤੈਨੂੰ ਚੰਗਾ ਲੱਗਦਾ ਸੀ ਉਹਦੋਂ ਘੜੀ ਸੀ ਫਿਰਦੀ ਸੀ ਦੇਖ ਤੁਸੀਂ ਘਰ ਆਏ ਉਹਨਾਂ ਚੱਲ ਕੇ ਹਨਾ ਕੁਸੀਂ ਤਾਂ ਫੇਰ ਨਾਲ ਦਾ ਜੰਮਿਆ ਫੇਰ ਤੂੰ ਉਹਦੀ ਘਰ ਆਣੀ ਆ ਮੈਂ ਤੁਹਾਨੂੰ ਕੀ ਕਹਿ ਸਕਦਾ ਸੱਤ ਬਗਾਨਾ ਕਿ ਅੱਜ ਇਹ ਘਰੇ ਦੁਸ਼ਮਣ ਨੂੰ ਵੀ ਮਾਫ ਕੀਤਾ ਜਾਂਦਾ ਠੀਕ ਹੈ ਪਰ ਮੇਰਾ ਜੀ ਤਾਂ ਕਰਦਾ ਨਾ ਬਣਨ ਦੇਵਾ ਤੁਮ ਜਿਹੜੇ ਹਾਲਾਤ ਉਹਦੇ ਮਾਤਾ ਦੇ ਵਿੱਚ ਧੂਕੜੀ ਸੀ ਨਹੀਂ ਬਈ ਜੀ ਜਿਹੜੇ ਮਾਫੀ ਮੰਗਦੇ ਆ ਸੀ ਪੱਬੀ ਜੀ ਮੇਰਾ ਹੱਕ ਤਾਂ ਨਹੀਂ ਬੰਨਦਾ ਬੋਲਦਾ ਨਹੀਂ ਤੇਰਾ ਹੱਕ ਹੈ ਬਹੁਤ ਮਾੜੀ ਗੱਲ ਤੁਸੀਂ ਕੀਤੀ ਉਹ ਤੇ ਮੇਰਾ ਹੱਕ ਹੈ ਨਹੀਂ ਵੈਸੇ ਬੋਲਣ ਦਾ ਨਹੀਂ ਨਹੀਂ ਕਿਉਂ ਨਹੀਂ ਹੱਕ ਹੈ ਮਾੜੀ ਤੁਸੀਂ ਗੱਲ ਕੀਤੀ ਮੇਰੀ ਗੱਲ ਸੁਣੋ ਆਪਾਂ ਪਹਿਲਾਂ ਇਹਨਾਂ ਦੇ ਆਉਣ ਤੋਂ ਪਹਿਲਾਂ ਕੀ ਗੱਲ ਕਰੀ ਜਾਂਦੇ ਵੀ ਤੁਹਾਡੇ ਪਿਓ ਦਾਦਿਆਂ ਤੋਂ ਲੈ ਕੇ ਸਾਹਜ ਆ ਸਾਡੇ ਬਜ਼ੁਰਗਾਂ ਠੀਕ ਹੈ ਉਦੋਂ ਖੇਤਾਂ ਤੱਕ ਹੁੰਦੀ ਸੀ ਘਰਾਂ ਤੱਕ ਹੁੰਦੀ ਸੀ ਹੁਣ ਖੇਤਾਂ ਵਾਲੇ ਕੰਮ ਠੇਕੇ ਹਿਸੇ ਦੇ ਹੋ ਗਏ ਤੇ ਘਰਾਂ ਤੱਕ ਸੀਮਤ ਹੋ ਗਈ ਰਸੋਈ ਤੱਕ ਸੀਮਤ ਹੋ ਗਈ ਠੀਕ ਹੈ ਤਾਂ ਹੀ ਆ ਨਾ ਯਕੀਨ ਵਿਸ਼ਵਾਸ ਭਰੋਸਾ ਪਰਿਵਾਰ ਦੇ ਮੈਂਬਰ ਤੇ ਨਹੀਂ ਆ ਨਾ ਦੱਸ ਕੀ ਕਹਿਣਾ ਉਹਨੂੰ ਨਹੀਂ ਨਹੀਂ ਜੀ ਬਹੁਤ ਗਲਤ ਗੱਲ ਕੀਤੀ ਚਲ ਨੰਮੀ ਮੈਂ ਤਾਂ ਗੱਲ ਦੀ ਮੰਨਦੀ ਆ ਤੇ ਇਥੇ ਹੰਤਾ ਤੇਰਾ ਘਰਵਾਰਾ ਜਿਹੜਾ ਕੁਛ ਮਰਜ਼ੀ ਕਰ ਨਾ ਕਰ ਮੇਰੇ ਨਾਲ ਬੱਚੇ ਬਹੁਤ ਪਰੇਸ਼ਾਨ ਆ ਮੈਂ ਕੁੱਧ ਪਰੇਸ਼ਾਨ ਮਮੀ ਦਾਦੀ ਦਾਦੀ ਕਰਦੀ ਪੁੱਤ ਬੱਚੇ ਤਾਂ ਕਰਦੇ ਦਾਦੀ ਦਾਦੀ ਤੇ ਜਿਹੜੀਆਂ ਮੇਰੀਆਂ ਪਸਲੀਆਂ ਦੁਖੀ ਆਣੀਆਂ ਮੇਰੇ ਗੋਡੇ ਕੀ ਟਿਸ਼ਲੇ ਪਏ ਆ ਤੇ ਮੈਂ ਤਾਂ ਮਾਫਾ ਖੁਆ ਖੁਆ ਕੇ ਤੇਨੇ ਮਾਛਾ ਕਰ ਕਰ ਕੇ ਮਾਸਾ ਮਣੀ ਮੋਟੀ ਬੈਠਣ ਜੋਗੀ ਲਈਏ ਮੈਂ ਤਾਂ ਸਾਣਾ ਸਾਣਾ ਰਲਿਆ ਕਰੇ ਮੇਰਾ ਤਾਂ ਜਦੋਂ ਮੈਂ ਹਾਂ ਤਾ ਤੁਸੀਂ ਪਾਸੇ ਨਾਲ ਘਟ ਘਟ ਅੰਦਰ ਪਾਤਿਆਂ ਹਾਂ ਜਦੋਂ ਮੈਂ ਤੁਸੀਂ ਕੁੱਟ ਕੁੱਟ ਕੇ ਗਲੀ ਚੱਕੜਿਸਦੇ ਹੁੰਦੇ ਸੀਗੇ ਰਸੋਈ ਚ ਨਹੀਂ ਸੀ ਵੜਨ ਦਿੰਦੇ ਕਮਰੇ ਚ ਨਹੀਂ ਸੀ ਵੜਨ ਦਿੰਦੇਗੇ ਹਾਂ ਅੱਜ ਮੈਂ ਚੰਗੀ ਬਣ ਗਈ ਅੱਜ ਤਾਂ ਮੇਰਾ ਪੁੱਤ ਲੈ ਕੇ ਆਇਆ ਮੈਂ ਤਾਂ ਸੇਵਾ ਕਰਦਾ ਵੇ ਤੁਹਾਡੇ ਸਾਹਮਣੇ ਮੈਂ ਤਾਂ ਫਲਖੁਆਈ ਜਾਂਦਾ ਸੀਗਾ ਮੈਂ ਕਿਵੇਂ ਇਹਨੂੰ ਛੱਡ ਕੇ ਜਾਵਾਂ ਜਿਹਨੇ ਮੈਨੂੰ ਮਾਤੀ ਦੇ ਮੂੰਹ ਤੇ ਪਾਣੀ ਪਾਉਣ ਵਾਲੀ ਗੱਲ ਕਰਤੀ ਸੀ ਬਚਾ ਲਿਆ ਇਹਨੂੰ ਤੁਸੀਂ ਸਮਝਾਓ ਖਾਂ ਚੱਲ ਕੋਈ ਨਾ ਮੇਥੋਂ ਗਲਤੀ ਹੋ ਗਈ ਮੈਥੋਂ ਤਾਂ ਗੱਲ ਵੀ ਨਹੀਂ ਹੋ ਰਹੀ ਮੈਂ ਤਾਂ ਨਾ ਕਸ ਵੀ ਹੁਣ ਤੱਕ ਕੀ ਕਵਾਂ ਮੈਂ ਤਾਂ ਤੇਰਾ ਜਿਵੇਂ ਕਰੀ ਵੀ ਛੋਟਾ ਜਵਾਬ ਆ ਨਹੀਂ ਗੱਲ ਪਹਿਲਾਂ ਤਾਂ ਯਾਰ ਤੂੰ ਐਂ ਦੱਸ ਵੀ ਤੁਹਾਡੇ ਘਰੇ ਕੋਈ ਆਪ ਦੇ ਕਲੇਸ਼ ਡਿਸਪਿਊਟ ਸੀਗਾ ਦੋਨਾਂ ਜੀਆਂ ਚ ਠੀਕ ਹੈ ਤੂੰ ਲੱਗਿਆ ਕਿਹੜੇ ਕਾਰਨ ਮੈਂ ਤੂੰ ਨਸ਼ੇ ਤੇ ਲੱਗਿਆ ਤਿੰਨ ਚਾਰ ਸਾਲਾਂ ਦਾ ਇਹਨੇ ਸਾਰਾ ਸਾਰੇ ਸਾਡੇ ਸਿਰ ਠਿਕਰਾ ਪੈਣਾ ਕਿ ਤੇਰੀ ਮਾਂ ਨੇ ਲਾਤਾ ਇਹਨੇ ਪੈਸੇ ਦਿੰਦੀ ਸੀ ਫਰਾਨਾ ਕਰਦੀ ਸੀ 15 ਸਾਲ ਹੋ ਗਏ 14 ਸਾਲ ਕੇ 15 ਸਾਲ ਤੇਰੇ ਵਿਆਹ ਨੂੰ ਨਸ਼ੇ ਤੇ ਲੱਗਿਆ ਨੂੰ ਹੋਣਾ ਆ ਤਿੰਨ ਚਾਰ ਸਾਲਾਂ ਦਾ ਤੇ ਭਰਾਤੀ ਸਾਰੀ ਸਾਡੇ ਤੇ ਤੇਰੀ ਡੇਢ ਲੱਖ ਤਨਖਾਹ ਆ ਤੇਰੇ ਜੇ ਪੈਸੇ ਬੋਲਦੇ ਫਰਾਨਾ ਕਰਦੇ ਦੇਖ ਮਨਜੀਤ ਮੇਰੀ ਆ ਕਿ ਮੈਂ ਤਾਂ ਤੂੰ ਜੇ ਇਹ ਛੋਟਾ ਨਾ ਤੇ ਜੇ ਤੈਨੂੰ ਲਿਆਇਆ ਇਹ ਮੈਂ ਤਾਂ ਜਿਹੋ ਜਿਹੀ ਮੇਰੀ ਧੀ ਉਹ ਜੀ ਮੈਂ ਤੈਨੂੰ ਸਮਝਣਾ ਪਹਿਲੇ ਤੈਨੂੰ ਕਦੇ ਛੋਟੀ ਭੈਣ ਤੋਂ ਕਦੇ ਧੀ ਤੋਂ ਘਟ ਮੈਂ ਤੈਨੂੰ ਕਦੇ ਛੋਟੀ ਪਰਜੇ ਸਮਝਾਈ ਨਹੀਂ ਸੀ ਤੇ ਤੂੰ ਉੱਤੇ ਗੋਡੇ-ਗੋਡੇ ਕੁੱਤੇ ਖਾਣੀ ਮੇਰੇ ਨਾਲ ਕੀਤੀ ਮਾਂ ਦਾ ਕੁਦਰਤੀ ਆ ਗਿਆ ਨਹੀਂ ਭਾਈ ਅਸੀਂ ਬਹੁਤ ਸ਼ਰਮਿੰਦਾ ਜੀ ਦੋਨੇ ਜੀ ਸ਼ਰਮਿੰਦਾ ਹੋਣਾ ਯਾਰ ਮੈਂ ਚੁੰਨੀ ਧਰ ਦਿੰਦੀ ਨਾ ਕਾਦੇ ਵਾਸਤੇ ਫਿਰ ਹੋਰ ਕੀ ਹੈ ਮੈਂ ਤਾਂ ਤੁਹਾਨੂੰ ਇਹੀ ਕਹਿ ਸਕਦੀ ਆ ਵੀ ਚਲ ਮੈਂ ਨੀਵੀ ਹੋ ਕੇ ਆਈ ਆ ਜੇ ਮੇਰੇ ਕੋਲ ਦਿਲ ਚ ਮੈਨੂੰ ਸ਼ਰਮਿੰਦਗੀ ਹੈਗੀ ਹੈ ਤੇ ਮੈਂ ਆਈ ਆ ਪਰ ਮੈਨੂੰ ਇਹ ਲੱਗਦਾ ਮਨਜੀਤ ਹੈਰੀ ਮੇਰੀ ਗੱਲ ਸੁਣ ਚਾਹੇ ਕੌੜੀ ਕਿਉਂ ਚੰਦੇ ਵੀ ਮੈਨੂੰ ਲੱਗਦਾ ਵੀ ਇੱਕ ਤਰੀਕਾ ਕੀ ਨੇੜੇ ਨਹੀਂ ਵੀਰੇ 24 25000 ਬਾਪੂ ਦੀ ਪੈਨਸ਼ਨ 1500 2000 ਮਾਤਾ ਦੀ ਪੈਨਸ਼ਨ ਇਹ ਵੀ ਨਾਂ ਤਾਂ ਵੀ ਆਪਦੇ ਖਾਤੇ 'ਚ ਰੱਖ ਲਵੇ ਅਸੀਂ ਲੈ ਲਈ ਨਹੀਂ ਖਾਤੇ 'ਚ ਖਾਤੇ 'ਚ ਰੱਖ ਲੈ ਜੇ ਤੁਹਾਨੂੰ ਲੱਗਦਾ ਲੈ ਮੈਂ ਉੱਤੇ ਵੀ ਕਿਹਾ ਸੀ ਵੀ ਜੇ ਤੁਹਾਨੂੰ ਲੱਗਦਾ ਮੈਂ ਮਾਤਾ ਨੂੰ ਪੈਨਸ਼ਨ ਦਾ ਮਾਰਾ ਲੈ ਕੇ ਚੱਲੇ ਆ ਮੈਂ ਪੈਸਿਆਂ ਦਾ ਮਾਰਾ ਲੈ ਕੇ ਚੱਲੇ ਆ ਜਿਵੇਂ ਉਹਲੇ ਹੁੰਦਾ ਤਾਂ ਅਜ ਅੱਠਵਾਂ 10ਵਾਂ ਦਿਨ ਹੋ ਗਿਆ ਮਾਤਾ ਨੂੰ ਲੈਂਦੇ ਆ ਠੀਕ ਹੈ ਉਹ ਭਰਾਈ ਤੇਰੀ ਨਹੀਂ ਆਉਣਾ ਸੀਗਾ ਉਹ ਉਹਦਾ ਆਪਦਾ ਬਾਪੂ ਢੱਲਾ ਹੋ ਗਿਆ ਫਿਰ ਐ ਇਹਨੂੰ ਮੁੜ ਠੀਕ ਹੈ ਇਹਨੇ ਛੰਦੇ ਨੂੰ ਫੇਰ ਮੁੜ ਕੇ ਵੰਗਾਰ ਕੇ ਇਹਦਾ ਕੰਮ ਚਲਾ ਕੇ ਇਹਨੂੰ ਮੈਂ ਕਿਹਾ ਮੇਰੇ 10 ਦਿਨ ਤੱਕ ਨਾ ਨਾ ਹੋਵੇ ਜੀ ਲੈ ਜਾਣ ਫਿਰ ਦੁਬਾਰਾ ਉਹੀ ਨਹੀਂ ਕਰਦੀ ਵੀਰੇ ਇਹ ਤੁਰੂ ਹੁੰਦਾ ਨਹੀਂ ਓਵੇਂ ਨਹੀਂ ਬਾਈ ਮਾਂ ਮੇਰੀ ਯਾਰ ਐ ਕਿ ਮਾਂ ਨਹੀਂ ਮਾਂ ਯਾਰ ਗੱਲ ਸੋਣਾ ਹੈਨੀ ਵੀ ਵੀਰੇ ਇਹ ਨਾ ਹੈਰੀ ਜਿੱਦੈ ਇਹਨੇ ਕੜੀਸਿਆ ਫੜ ਕੇ ਮਨਜੀਤ ਨੇ ਜੁੰਡਿਆਂ ਤੋਂ ਫੜ ਕੇ ਖਿੱਚੀ ਫਿਰਤੀ ਉਦੋਂ ਤੇਰੀ ਮਾਂ ਨਹੀਂ ਸੀ ਉਦੋਂ ਮੇਰੀ ਇਕੱਲੇ ਦੀ ਮਾਂ ਸੀਗੀ ਇਹ ਬਾਈ ਉਹ ਗੱਲ ਦਾ ਮੈਨੂੰ ਬਹੁਤ ਦੁੱਖ ਮੈਂ ਉਹ ਸਮਾਂ ਕਿਵੇਂ ਮੁੜ ਕੇ ਲੈ ਮਾਂ ਬਾਈਓ ਯਾਰ ਮੇਰੀ ਯਾਰ ਮੇਰੀ ਤਾਂ ਤੱਕ ਕੌੜੀ ਗੱਲ ਕਹਿਣ ਦੀ ਇਹ ਕਹ ਤੈਨੂੰ ਬੁਰੀ ਲੱਗੂ ਤੇਰੀ ਘਰ ਵਾਲੀ ਨੂੰ ਬੁਰੀ ਲੱਗੂ ਲੱਗੇ ਤੂੰ ਐਂ ਦੱਸ ਬਈ ਅੱਠਵਾਂ ਨੌਵੇਂ ਦਿਨ ਹੋ ਗਿਆ ਪਤਾ ਨਹੀਂ 10ਵੇਂ ਦਿਨ ਹੋ ਗਿਆ ਮਾਤਾ ਨੂੰ ਲਿਆਂਦਿਆ ਤਿੰਨ ਮਹੀਨੇ ਹੋ ਗਏ ਲੱਗਾ ਕਹਿ ਕੇ ਆਏ ਸੀ ਨਾ ਵੀ ਮੈਂ ਘਰੇ ਰੱਖ ਕੇ ਸੇਵਾ ਕਰੂੰਗਾ ਮਰਦੇ ਦਮ ਤੱਕ ਮਾਤਾ ਦੀ ਜਿੰਨੇ ਜੋਗਾ ਰਹਿ ਗਿਆ ਤੇਰਾ ਜਦੋਂ ਜੀ ਕਰੇ ਤੂੰ ਆ ਕੇ ਮਾਤਾ ਨੂੰ ਮਿਲ ਲਈਂ ਜਵਾਕਾਂ ਨੇ ਮਿਲਣਾ ਮਿਲਣ ਤੂੰ ਅੱਜ ਇਹਦੇ ਨਾਲ ਹੀ ਮਨਜੀਤ ਗੁੱਸਾ ਨਾ ਕਰੀ ਮੇਰੀ ਕਰਦਾ ਅੱਜ ਵੀ ਤੂੰ ਜਿਹੜਾ ਨਾਲ ਧਰ ਬਣਾ ਕੇ ਲੈ ਕੇ ਫੇਰ ਕਿਤੇ ਆਇਆ ਕੱਲ ਨੂੰ ਫੇਰ ਉਹੀ ਚੀਜ਼ਾਂ ਹੁਣ ਵਾਰੀ ਵਾਰੀ ਮੈਂ ਕਿੰਨੇ ਵਾਰੀ ਲਿਆਉਂਗਾ ਮਾਤਾ ਨੂੰ ਨਹੀਂ ਭਾਈ ਜੀ ਇਹ ਵੀ ਨ ਏ ਵੀ ਮੈਨੂੰ ਉੱਤੇ ਦੀ ਕਹਿੰਦੀ ਵੀ ਮੈਥੋਂ ਪਾਪ ਹੋ ਗਿਆ ਗਲਤੀ ਹੋ ਗਈ ਤੇ ਇਹ ਤਾਂ ਸਹੀ ਪੁੱਛੇ ਮੈਨੂੰ ਤਾਂ ਨੀਂਦ ਨਹੀਂ ਆਉਂਦੀ ਉਦੋਂ ਦੀ ਆ ਟੈਨਸ਼ਨ ਚ ਬੱਸ ਮੈਨੂੰ ਤਾਂ ਹੀ ਹੋ ਗਿਆ ਵੀ ਮੈਂ ਗਲਤੀ ਕਰਤੀ ਹਾਂ ਹਾਂ ਨਹੀਂ ਗਲਤੀ ਮੈਂ ਦਿਲੋਂ ਕਹਿੰਦੀ ਆ ਕਿ ਮੈਂ ਕੋਈ ਆ ਵਾਂਗੂ ਸੀ ਗਿਆ ਬਾਈ ਯਾਰ ਹਾਂ ਨਾ ਗੱਲਾਂ ਕਰ ਇਹ ਗੱਲਾਂ ਮੇਰੇ ਨਾਲ ਕਰਨ ਦਾ ਕੋਈ ਛਿੰਦੇ ਦੇ ਹੁਣ ਹੁਣ ਸਾਰੇ ਕਿਉਂ ਤੇ ਬੁੱਤ ਮੈਂ ਤੇਰੇ ਕੋਲ ਦੱਸ ਦੇਣੀ ਸੀ ਮੇਰੇ ਨਾਲ ਬਹੁਤ ਕੁੱਤੇ ਖਾਣੀ ਕਰਤੀ ਸੀ ਇਹ ਰੋ ਮਾਂ ਡਾਕਟਰ ਨੇ ਕਿਹਾ ਚਲ ਕੋਈ ਨਹੀਂ ਮੈਂ ਤੈਨੂੰ ਜ਼ਿਆਦਾ ਬੋਲਣ ਤੋਂ ਮਨਾ ਕੀਤਾ ਡਾਕਟਰ ਠੰਢੀ ਰਹਿ ਤੋ ਹੋਈ ਨਹੀਂ ਠੀਕ ਹੈ ਫਿਰ ਵੀ ਨਾਲ ਤਾਂ ਜਮੈਂ ਮੇਰੇ ਮੈਂ ਥੋੜਾ ਆਹ ਦੇਖਿਆ ਕਰ ਸਕਦੇ ਨੇ ਪਰ ਤੋਂ ਗੱਲ ਤਾਂ ਐ ਸੀ ਨਾ ਕਿੰਨੇ ਦਾ ਕਲੇਸ਼ ਥੋੜਾ ਚੱਲੀ ਜਾਮਾ ਸੀਗਾ ਮੇਰੇ ਕੋਲ ਗੱਲਾਂ ਆਉਂਦੀਆਂ ਸੀ ਸਾਰੀਆਂ ਮੈਂ ਕਿਹਾ ਯਾਰ ਜਦੋਂ ਸਾਰਾ ਕੁਝ ਗਿਆ ਤਾਂ ਵੀ ਤੁਹਾਨੂੰ ਬਾਪੂ ਵਾਲਾ ਬਣਿਆ ਬਣਾਇਆ ਕੋਠੀ ਵਰਗਾ ਘਰ ਛੱਡਿਆ ਤੁਹਾਨੂੰ ਮਾਤਾ ਦੀ ਪੈਨਸ਼ਨ ਛੱਡੀ ਤੁਹਾਨੂੰ ਬਾਪੂ ਦੀ ਪੈਨਸ਼ਨ ਛੱਡੀ ਕੋਈ ਚੱਕਰ ਨਹੀਂ ਆ ਇੱਥੇ ਰਹਿ ਜਾਣਾ ਸਾਰਾ ਕੁਝ ਫਿਰ ਵੀ ਇੰਜਾਮ ਮੇਰੇ ਤੇ ਲਾਏ ਮੈਂ ਫਿਰ ਸੁਣ ਸੁਣ ਕੇ ਸੁਣ ਸੁਣ ਕੇ ਉਹ ਤਾਂ ਚੀਕ ਚ ਘੇੜਾ ਮੈਨੂੰ ਕੰਧ ਪਰਲੇ ਪਾਸੇ ਸੁਣਾਇਆ ਕਰੇ ਫਿਰ ਮੈਂ ਭੱਜ ਗਿਆ ਤੇ ਆਉਂਦੇ ਨੂੰ ਢਾਗ ਗਏ ਉੱਤੇ ਹਿੱਕ ਤੇ ਬੈਠੀ ਆ ਉਹਦੇ ਬਸ ਬਈ ਕਹਿੰਦੇ ਹੁੰਦੇ ਨਾ ਵੀ ਮਾੜ ਉਹ ਸਾਡਾ ਮਾੜਾ ਸਮਾਂ ਸੀਗਾ ਜਿਹੜਾ ਵੀ ਆਪਣੇ ਭਰਾਵਾਂ ਚ ਕਹੀ ਸੁਣੀ ਹੋਗੀ ਮੈਂ ਤਾਂ ਇਨੇ ਸਾਲਾਂ ਚ 20 ਸਾਲਾਂ ਚ ਇਹੋ ਜਿਹਾ ਸੂਟ ਪਾਇਆ ਸੀ ਇਹੋ ਜਿਹਾ ਕਿਤੇ ਫਲ ਖਾਦੇ ਸੀ ਤੇ ਜਿਹੜੇ ਮੈਨੂੰ 8 ਦਿਨਾਂ ਚ ਇੰਨਾ ਮਾੜਾ ਕਵਾਵਾ ਕਰ ਮੈਂ ਚਲੋ ਮਾਤਾ ਉਹਨੇ ਗੱਲ ਤਾਂ ਫਰਜ਼ ਆ ਸਾਡਾ ਬੀਬੀ ਹੈਨਾ ਵੀ ਅਸੀਂ ਅਸੀਂ ਨਾ ਕਰਾਂਗੇ ਤਾਂ ਚਲੋ ਫਰੂਟ ਤਾਂ ਉੱਥੇ ਵੀ ਪਏ ਹੋਣਗੇ ਉਧਰ ਕਿਹੜਾ ਨਾ ਪੈ ਹੋਣਗੇ ਫ੍ਰਿਜ ਕੇ ਨਹੀਂ ਖਾਣ ਉਧਰ ਫਰੂਟ ਤਾਂ ਬਿਥੇਰੇ ਹੁੰਦੇ ਸੀ ਬਿਥੇਰੇ ਲਿਆ ਰੱਖਦਾ ਸੀ ਕੱਲੀ ਅੰਦਰ ਵੜ ਕੇ ਖਾ ਲੈਂਦੀ ਸੀਗੀ ਮੂਰੇ ਪੇੜ ਲੈਂਦੀ ਸੀ ਬਾਹਰਲੇ ਖਾ ਲੈਂਦੇ ਸੀ ਵੀਰੇ ਨਹੀਂ ਮੰਦੀ ਮੈਨੂੰ ਇੱਕ ਗੱਲ ਦੱਸ ਅੱਜ ਤੂੰ ਬੜੀ ਸਾਊ ਲੱਗਦੀ ਐ ਉਹਦੇ ਤਾਂ ਤੇਰਾ ਚੰਡੀ ਵਾਲਾ ਰੂਪ ਸੀਗਾ ਤੂੰ ਘੜੀਸੀ ਫਿਰਦੀ ਸੀ ਜਿਵੇਂ ਸੁਹਾਗਾ ਪਾਇਆ ਹੁੰਦਾ ਮੈਂ ਕਰ ਹੁਣ ਤੂੰ ਮੈਨੂੰ ਇੰਨੀ ਗੱਲ ਦੱਸ ਦੇ ਵੀ ਸੱਚੀ ਤੇਰੇ ਮਨ ਚ ਮੈਂ ਦੇਖ ਉਹਦਾ ਮੈਨੂੰ ਪਤਾ ਐ ਉਹ ਤਾਂ ਪਹਿਲੇ ਦਿਨ ਦਾ ਇਹੋ ਜਿਹਾ ਜੋਕ ਹੈ ਤਾਂ ਜੁੱਤੀਆਂ ਮਾਰ ਲਈ ਤਾਂ ਵੀ ਚੁੱਪ ਕਰ ਗਿਆ ਤੇਰੇ ਮਨ ਚ ਇਹੋ ਜਿਹਾ ਕੀ ਐ ਵੀ ਤੈਨੂੰ ਜੀ ਕੇ ਤਾਂ ਮੈਂ ਉਹਨੂੰ ਹੈਰੀ ਨੇ ਵੀਰੇ ਮੇਰਾ ਦਾਇ ਮੈਨੂੰ ਗਲਤੀ ਮਹਿਸੂਸ ਹੁੰਦੀ ਮੇਰੇ ਉਦਨ ਦਾਦਾ ਨਹੀਂ ਜੀ ਲੱਗਦਾ ਚਲੋ ਬਾਈ ਜੀ ਕਹੀ ਜਾਂਦੇ ਹੁਣ ਜਿਆਦੇ ਨਹੀਂ ਮੇਰੀ ਗੱਲ ਸੁਣੋ ਤੇਰੀ ਗੱਲ ਸੁਣ ਲੈ ਮੇਰੀ ਇੱਕ ਮੈਂ ਤਾਂ ਤੂੰ ਦੱਸ ਪਹਿਲਾਂ ਫੈਸਲਾ ਤੇ ਮੈਂ ਨਹੀਂ ਪੁੱਤ ਜਾਣਾ ਮੈਂ ਤਾਂ ਤੇਰੇ ਕੋਲੇ ਰਹਿਣਾ ਕੋਈ ਨਹੀਂ ਮਾਂ ਨਾ ਮੈਂ ਨਹੀਂ ਜਾਣਦੀ ਗੱਲਾਂ ਮਾਂ ਦਾ ਪੁੱਤ ਮਾਫੀ ਮੰਦੀ ਜਾਂਦੇ ਉਹਦੇ ਲੋਕਾਂ 'ਚ ਮੇਰਾ ਕੱਢੇ ਜਲੂਸ ਗੋਡੇ-ਗੋਡੇ ਮੈਨੂੰ ਨਹੀਂ ਕਰਦੀ ਮੂੰਹ ਚੱਕ ਕੇ ਬੋਲ ਨਾ ਰਾਣੀ ਬੱਚਿਆਂ ਕਰਕੇ ਆਪਾ ਕਰਦੇ ਵੀਰ ਜੀ ਤੁਸੀਂ ਕਹਿ ਦਿਓ ਮੈਂ ਤੈਨੂੰ ਇੱਥੋਂ ਵੀ ਮਾਫੀ ਮੰਗਦੀ ਨਹੀਂ ਨਹੀਂ ਮੈਂ ਤਾਂ ਮੈਨੂੰ ਤਾਂ ਪਹਿਲਾਂ ਲੱਗਦਾ ਮੈਨੂੰ ਤਾਂ ਨਾ ਮਨਜੀਤ ਤੇਰੀ ਜਿਹੜੀ ਗੱਲ ਤੂੰ ਉਹਦੇ ਆਖੀ ਨਾ ਵੀ ਤੇਰੀ ਤਾਂ 1.5 ਲੱਖ ਤਨਖਾਹ ਹੈ ਮੈਨੂੰ ਤਾਂ ਸਾਰੀ ਉਮਰ ਰੜਕੂਗੀ ਉਹ ਠੀਕ ਹੈ ਕੀ ਇਹਨਾਂ ਨੂੰ ਕਹਿ ਉਹ ਵੀ ਕਿਹਾ ਜਾਂਦਾ ਜਿਹੜਾ ਸਾਰਾ ਸ਼ਰੀਕਾ ਕਬੀਲਾ ਹੱਸਦਾ ਸਾਡੇ ਤੇ ਐ ਨਾ ਕਰ ਤੂੰ ਚਾਲ ਵੜ ਸਾਡੇ ਜੀ ਨੂੰ ਕਹਿ ਕਾ ਵੀ ਚੱਲ ਕੋਈ ਨਾ ਜੇ ਗੁੱਸੇ ਚ ਕਹਿਤਾ ਤਾਂ ਹੁਣ ਮੈਂ ਕੜ ਵੀ ਉਹ ਗੱਲਾਂ ਨੂੰ ਨਹੀਂ ਗੁੱਸੇ ਚ ਮੈਂ ਮੰਨਦਾ ਇਨਸਾਨ ਨੂੰ ਗੁੱਸਾ ਆਉਂਦਾ ਤੂੰ ਮੇਰੇ ਨਾਲ ਗੱਲ ਦੱਸਵੇਂ ਹੁਣ ਸ਼ਰੀਕਾ ਕਬੀਲਾ ਹੱਸਦਾ ਤਾਂ ਲੈ ਕੇ ਚੱਲਿਓ ਕਿ ਜਵਾਕ ਨਹੀਂ ਕੋ ਸਾਂਭਦਾ ਤਾਂ ਲੈ ਕੇ ਚੱਲਿਓ ਕਿ ਪੈਨਸ਼ਨ ਇੱਕ ਤਰੀਕ ਨੂੰ ਫੇਰ ਉਹ 26 27 ਜਨਵਰੀ ਨੂੰ ਤਾਂ ਲੈ ਕੇ ਚੱਲਿਓ ਕੁਝ ਵੀ ਕਰਦਾ ਕੰਮ ਨਹੀਂ ਬਸ ਇੱਕ ਤਾਂ ਜਵਾਕਾਂ ਦਾ ਬਸ ਵੀ ਉਹਨਾਂ ਦਾ ਮੂੰਹ ਨਹੀਂ ਮੇਥੇ ਵੇਖਿਆ ਜਾਂਦਾ ਉਹ ਚਹਰਾ ਨਾ ਰਾਤ ਨੂੰ ਵੀ ਉੱਠ ਕੇ ਦਾਦੀ ਦਾਦੀ ਕਰਕੇ ਉੱਠ ਖੜਦਾ ਬਈ ਸੁੱਤਾ ਪਿਆ ਨਹੀਂ ਉਹਦਾ ਕਰਦਾ ਤੇ ਹੁਣ ਬਾਪੂ ਬਾਪੂ ਵੀ ਕਰਿਆ ਕਰੂਗਾ ਤੇ ਤੂੰ ਆ ਕਦੋਂ ਛੱਡਣਾ ਕੰਜਰਖਾਨਾ ਨਸ਼ੇ ਵਾਲਾ ਬਸ ਬਈ ਮੈਂ ਤਾਂ ਸੇਵਾ ਕਰਨੀ ਤਾਂ ਲੱਗਿਆ ਸੀ ਵੀ ਸੇਵਾ ਪਹਿਲਾਂ ਹੀ ਗਰਮ ਗੁੜੇ ਦਾ ਸੇਵਾ ਐਂ ਸ਼ੁਰੂ ਤੇ ਤਾਈਂ ਕਰਦਾ ਕਰਕੇ ਇਹਨੇ ਦੁਖੀ ਕਰੀ ਰੱਖਦਾ ਸੀ ਮੈਨੂੰ ਤੇ ਤਾਂ ਮੈਂ ਇਹ ਗੱਲਾਂ ਮੈਨੂੰ ਮੈਂ ਪਹੁੰਚ ਗਈਆਂ ਇਹਦੇ ਲੋ ਮੇਰਾ 24 ਘੰਟੇ ਮਾਨਤਾ ਪਿਆ ਰਹਿੰਦਾ ਸੀ ਤੇ ਮੈਂ ਉੱਚ ਹਾਨੀ ਮਮਮੀ ਨੂੰ ਕਹਿ ਤਾ ਨਹੀਂ ਮਮਮੀ ਨੂੰ ਮਨਜੀਤ ਤੂੰ ਇੱਕ ਕਰ ਹੀ ਨਹੀਂ ਆਖੀ ਠੀਕ ਹੈ ਮੈਂ ਬਹੁਤ ਕਾਫੀ ਮਹੀਨਿਆਂ ਦਾ ਸੁਣੀ ਜਾਂਦਾ ਸੀਗਾ ਵੀ ਇੰਨਾ ਕੁਜੀ ਚਕਾਨਾ ਨੇ ਉਹਨੂੰ ਕਹਿੰਦੀ ਨਿਕਲ ਜਾ ਤੇਰਾ ਉਹ ਤੇਰਾ ਸਰਕਾਰੀ ਨੌਕਰੀ ਵਾਲਾ ਪੁੱਤ ਤੈਨੂੰ ਸੰਭਲੇ ਤੇਰੀ ਉਹ ਤੇਰੀ ਬਾਹਲੇ ਪੈਸਿਆਂ ਦੀ ਨੂੰ ਸੰਭਲੇ ਸਾਰੀਆਂ ਗੱਲਾਂ ਨਾ ਮੈਨੂੰ ਸ਼ਰੀਕੇ ਕੀ ਵਿਲੇ ਚੋਂ ਸੁਣਦੋਂ ਮਿਲਦੀਆਂ ਸੀ ਕੰਦ ਸੰ ਨੇ ਬਹੁਤ ਵਾਰੀ ਤੇਰੀ ਜਠਾਣੀ ਨੇ ਆਖਣਾ ਵੀ ਬਹੁਤ ਬੋਲਦੀ ਆ ਮਾਤਾ ਨੂੰ ਮਨਜੀਤ ਮੈਂ ਕਹਿੰਦਾ ਯਾਰ ਕੋਈ ਗੱਲ ਨਹੀਂ ਉਹਨਾਂ ਨੇ ਜਦੋਂ ਕਹਿ ਕੇ ਰੱਖਿਆ ਵੀ ਮਾਤਾ ਦੀ ਸੇਵਾ ਕਰਨੀ ਉਹ ਤਾਂ ਉਹਦੇ ਚੀਕਾਂ ਵੱਜੀਆਂ ਮਾਤਾ ਦੀ ਜਦੋਂ ਢਾ ਕੇ ਉੱਤੇ ਬੈਠੀ ਸੀ ਨਾ ਚੀਕਾਂ ਨਿਕਲੀਆਂ ਮਾਤਾ ਦੀਆਂ ਬਈ ਕੁਝ ਤਾਂ ਗੱਲਾਂ ਨਾ ਇਹਨਾਂ ਨੇ ਬਣਾਈਆਂ ਵੀ ਆ ਆ ਯਾਰ ਹੈਰੀ ਹਾ ਚੀਚ ਇਹ ਜਮਾਤ ਤੇਰੀ ਬੇਬੁਨਿਆਦ ਗੱਲ ਹੈ ਤੂੰ ਉੱਦੇ ਤੂੰ ਉੱਤੇ ਆਇਆ ਨਾ ਇੰਨੀ ਕੋਸ ਗੱਲ ਤਾਂ ਹੁੰਦੀ ਹੈ ਕੋਸ ਨਹੀਂ ਕੁਝ ਬਣਾਉਂਦੇ ਆ ਹੁਣ ਜਿਹੜਾ ਤੂੰ ਟਾ ਕੇ ਉੱਤੇ ਬੈਠੀ ਸੀ ਉਹ ਗੱਲ ਬਣਾਈ ਵੀ ਆ ਤੂੰ ਅੱਖੀਂ ਆ ਕੇ ਵੇਖਿਆ ਮੈਂ ਤੈਨੂੰ ਦੱਸਿਆ ਤੂੰ ਮੇਰੀ ਗੱਲ ਤੇ ਯਕੀਨ ਨਹੀਂ ਕੀਤੀ ਤਾਂ ਭਾਈ ਤੂੰ ਬਣਾਤੀ ਹੋਊਗੀ ਗੱਲ ਫਿਰ ਇਹ ਤਾਂ ਉਹੀ ਚੀਜ਼ਾਂ ਹੋ ਗਿਆ ਕੱਲ ਨੂੰ ਫੇਰ ਉਹਦੀ ਕੁੱਤੀ ਇਸੇ ਸੰ ਇਹਦੇ ਨਾਲ ਕੱਲ ਦੱਸੇ ਇਹਦਾ ਲਾਜ ਵੀ ਕਰਵਾਉਣਾ ਨਹੀਂ ਲਾਜ ਮਨਜੀਤ ਕੱਲ ਨੂੰ ਫੇਰ ਉਹੀ ਕੁਰਜੀ 'ਚ ਕੰਨਾ ਉਹੀ ਕੁੱਤੀ ਚੀਕਾ ਮੇਰੇ ਚਲੇ ਨਹੀਂ ਭਾਈ ਹੁਣ ਨਹੀਂ ਹੈ ਇਹਦਾ ਕੋਈ ਵੀ ਹੁੰਦਾ ਸਾਡੇ ਤੋਂ ਮੈਂ ਨਹੀਂ ਜਾਣਦੀ ਕਿ ਮੈਂ ਤਾਂ ਇੱਥੇ ਰਹ ਮੈਂ ਨਹੀਂ ਜਾਣਾ ਤੁਹਾਡੇ ਨਾਲ ਤੁਸੀਂ ਆਉਂਦਿਆਂ ਨੂੰ ਜੀ ਆਉਂਦਿਆਂ ਨੂੰ ਮੇਰਾ ਪੋਤਾ ਮੈਨੂੰ ਇੱਥੇ ਮਲਾ ਕੇ ਲੈ ਜਾਓ ਮਰ ਜੂਗਾ ਕਿ ਨਹੀਂ ਮਾਤਾ ਬਾਪੂ ਦੇ ਮਗਰੋਂ ਨਾ ਤੇਰੇ ਬਿਨਾ ਸਾਡਾ ਕੋਈ ਨਹੀਂ ਆਇਆ ਨਾ ਕਰ ਸਾਡੇ ਨਾਲ ਪੁੱਤ ਪਹਿਲਾਂ 12 ਸਾਲ ਤੇਰੀ ਵਿਆਹ ਨੂੰ ਹੋ ਗਿਆ ਉਹਦੋਂ ਤੱਕ ਤੂੰ ਨਸ਼ੇ ਨਾ ਕਰਨ ਲੱਗਿਆ ਹੁਣ ਤੂੰ 4-5 ਸਾਲਾਂ ਸਾਰਾ ਨਸ਼ੇ ਕਰਨ ਲੱਗਿਆ ਤੇ ਮੈਨੂੰ ਇਹਨੇ ਕੁੱਟ-ਕੁੱਟ ਕੇ ਮਾਰਨਾ ਸ਼ੁਰੂ ਕਰਤਾ ਕੀ ਗੱਲ ਭਾਈ ਮੈਂ ਤੁਹਾਡਾ ਮਾੜਾ ਕਰਤਾ ਵੀ ਤੁਹਾਨੂੰ ਪਾਲ ਪਲੋਸ ਕੇ ਵਿਆਹ ਤੇ ਵਰਤੇ ਆਪਦੇ ਘਰਾਂ 12 ਆਲੇ ਬਣਾਤੇ ਬੱਸ ਤੇ ਆਹੀ ਦਾ ਕਹਿੰਦੇ ਵੀ ਤੇਰਾ ਦੇਨ ਨਹੀਂ ਅਸੀਂ ਦੇ ਸਕਦੇ ਪਰ ਤੂੰ ਨਾ ਐ ਕਹਿੰਦੇ ਵੀ ਤੂੰ ਨਾ ਐ ਬਾਈ ਮਾਫੀ ਮੰਗ ਲਾ ਮਾਤਾ ਤੋਂ ਮੰਗ ਲਾ ਉਹਦਾ ਗੁੱਸਾ ਬੜਾ ਯਾ ਮੇਰਾ ਤਾਂ ਹੁਣ ਸਿੱਧੇ ਦੇਖਦਾ ਮੈਂ ਸਹੀ ਮਹਿਣਾ ਚ ਮੈਂ ਤਾਂ ਮਾਤਾ ਦਾ ਮੂੰਹ ਵੀ ਵੇਣਾ ਤੇ ਪਤਾ ਇਹਨਾਂ ਦਾ ਵੀ ਵੇਣਾ ਮੈਨੂੰ ਤਾਂ ਫੇਰ ਲੱਗਦਾ ਵੀ ਕਿਤੇ ਸ਼ਾਇਦ ਗਲਤੀ ਦਾ ਅਹਿਸਾਸ ਸੱਚੀ ਹੋ ਗਿਆ ਹੋਗਾ ਤੇ ਤਾਂ ਆਗੇ ਹੋਣਗੇ ਪਰ ਆਏ ਨਹੀਂ ਨਾ ਪਤਾ ਵੀ ਲੈ ਜਾ ਕੇ ਚਾਰ ਤਰ ਰੱਖੇ ਪੰਜਵੇਂ ਦਿਨ ਫੇਰ ਉਹ ਕੜੀ ਹਿਸਲੇ ਫੜ ਕੇ ਮਾਤਾ ਨੂੰ ਮਨਜੀਤ कौर ਫੇਰ ਫਿਰ ਮੈਂ ਇਧਰਲੇ ਪਾਸੇ ਵੀ ਜਾਉਂਗੀ ਮੈਂ ਤਾਂ ਇਹਨੇ ਵੀ ਨਹੀਂ ਚੱਲਣਾ ਕੋਈ ਖੁਸ਼ਣ ਗਈ ਸੀ ਮੇਰੇ ਵੱਲੋਂ ਨਾ ਮਾਂ ਸੋਚ ਇਹ ਗੱਲ ਚੱਲਣਾਂ ਦੀ ਕਿਹੜੀ ਗੱਲ ਮਾਂ ਦਾ ਇੱਕੋ ਜੀਆਂ ਹੁੰਦੀਆਂ ਫਿਰ ਇਹਦਾ ਗਾਲਾਂ ਹੀ ਨਗਾਉਂਦੇ ਨੇ ਰੱਖੀ ਨਾ ਮੀ ਮਾਂ ਪਿਓ ਕਿਤੇ ਥੋਪੇ ਕਿਸੇ ਨੇ ਸਾਡੇ ਤੇ ਵੀ ਤੂੰ ਚੱਲੜੇ ਪਹਿਣਗੇ ਜਨਮ ਦਿੱਤਾ ਹੈ ਸਾਰਾ ਕੋ ਸਾਡਾ ਫਰਜ਼ ਹੈ ਸਾਂਭਣਾ ਮੈਂ ਤਾਂ ਇਹਨਾਂ ਦੀ ਗੱਲ ਕਰਦਾ ਮੰਜੀ 10 13 ਉਹ ਦੀ ਛੱਡ ਉਹਦਾ ਮੈਨੂੰ ਪਤਾ ਜਿੰਨਾ ਜ਼ਰੂਰ ਨਸ਼ੇ ਪਤਾ ਕਦੇ ਖੜੀ ਛੱਡਦਾ ਡਰ ਲਾ ਹੁੰਦਾ ਸੀਗਾ ਤੂੰ ਜਿਵੇਂ ਹੀ ਪ੍ਰਾਇਆ ਕਰਤਾ ਮੈਨੂੰ ਮੈਂ ਵੀ ਨਹੀਂ ਪੁੱਤ ਪ੍ਰਾਇਆ ਕੀਤਾ ਪ੍ਰਾਇਆ ਕੀਤਾ ਤੇਰੀ ਜਨਾਨੀ ਨਹੀਂ ਇਹ ਤੈ ਜੇ ਤੂੰ ਨਸ਼ੇ ਛੱਡ ਦੇਵੇਂ ਤਾਂ ਤੂੰ ਹੀ ਸੁਧਰ ਜੇ ਤੇ ਮੇਰੀ ਵੀ ਜ਼ਿੰਦਗੀ ਸੁਧਰ ਜਾਂਦੀ ਤੇਰੇ ਨਾਲ ਕਿਉਂ ਤੂੰ ਇਹ ਤਾਂ ਤੋਏ ਤੋਏ ਕਰੋਂ ਨੇ ਦੁਆ ਨਹੀਂ ਦਿੱਤੀ ਨੀ ਤੇ ਮੇਰਾ ਛੋਟਾ ਮੇਰਾ ਛੋਟਾ ਕਰਦੀ ਫਿਰਦੀ ਨਹੀਂ ਮੇਰਾ ਛੋਟਾ ਯਾਰ ਜੇ ਤੂੰ ਹਾਰ ਨਸ਼ੇੜੀ ਪੁਣੇ ਚ ਨਾ ਪੈਂਦਾ ਤਿੰਨ ਚਾਰ ਸਾਲਾਂ ਦਾ ਉਦੋਂ ਪਹਿਲਾਂ ਸਾਰਾ ਕੁਝ ਚੰਗਾ ਚੱਲੀ ਜਾਂਦਾ ਸੀ ਨਾ ਜਦੋਂ ਆਂਦਾ ਮੈਂ ਪਰ ਦੂਜਾ ਘਰ ਪਾ ਲਿਆ ਆਪਦਾ ਦੂਜੇ ਪਾਸੇ ਉਦੋਂ ਤੋਂ ਲੈ ਕੇ ਵਧੀਆ ਚੱਲੀ ਜਾਂਦਾ ਸੀ ਨਾ ਜਦ ਜਿਵੇਂ ਜਿਵੇਂ ਤੇਰਾ ਨਸ਼ਾ ਵਧਦਾ ਕਿ ਉਹ ਇਹਦਾ ਕਲੇਸ਼ ਮਾਤਾ ਦਾ ਵਧਦਾ ਗਿਆ ਚਲੋ ਭਾਈ ਜੀ ਤਾਂ ਇਹੀ ਮੰਨੀ ਜਾਂਦੇ ਚਲੋ ਕਾਮ ਯਾਰ ਮੈਂ ਤਾਂ ਕਹਿੰਦਾ ਬਾਤ ਮਾਪ ਕੋਈ ਨਹੀਂ ਮੁੰਡਾ ਤੇਰਾ ਕੋਈ ਨਹੀਂ ਨਹੀਂ ਮਾਤਾ ਮੇਰੀ ਗੱਲ ਸੁਣ ਆਪਾਂ ਇੱਕ ਚੀਜ਼ ਕਰਦੇ ਹੈਰੀ ਗੱਲ ਸੁਣ ਮਨਜੀਤ ਗੱਲ ਸੁਣ ਲੈ ਮੇਰੀ ਪਹਿਲੀ ਗੱਲ ਤੋਂ ਤਾਂ ਮਨ ਨਹੀਂ ਹੈਗਾ ਜਾਂ ਮਾਤਾ ਠੀਕ ਹੈ ਆਪਾਂ ਇੱਕ ਵਾਰੀ ਫੇਰ ਬੈਠ ਲਈਏ ਕਿ ਮਾਤਾ ਨਹੀਂ ਤੂੰ ਆਏ ਕਰ ਮੇਰਾ ਵੀ ਨਹੀਂ ਜੀ ਕਰਦਾ ਮੋੜਨ ਨੂੰ ਵੇਖ ਮੈਂ ਕਹਿੰਦਾ ਤੇਰੇ ਵਰਗੇ ਅੱਖੀਆਂ ਤੇ ਨਹੀਂ ਮਾਤਾ ਚੱਲ ਤੂੰ ਸਾਡੇ ਨਾਲ ਕੋਈ ਦੋ ਦਿਨਾਂ ਬਾਅਦ ਫੇਰ ਲੈ ਆਵਾਂਗੇ ਆਪਾਂ ਇਹ ਕੰਮ ਸਤਨਾਸਾਨ ਨਹੀਂ ਹੈ ਮੈਂ ਬੋਲਦਾ ਮੇਰੀ ਕੀ ਜਿੰਨੇ ਕਿ ਮੈਂ ਚੁੰਨੀ ਧਰ ਦਿੰਦਾ ਨਹੀਂ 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 ਇਹ ਨਹੀਂ ਕੰਮ ਕਰਨਾ ਜੀ ਤੇ ਚਲੋ ਤੇਰਾ ਖਾਂ ਹੈ ਸਾਡੇ ਵੱਲੋਂ ਚੁੰਨੀ ਛੱਡ ਚਾਹੇ ਸਿਰ ਰੱਖਦੇ ਪੈਰਾਂ ਤੇ ਠੀਕ ਹੈ ਉਹਨੇ ਕਰਤੇ ਰੇ ਮਾਂ ਕਿਧਰ ਮੱਕੋ ਮਰਜੀ ਆ ਜੀ ਦੋਨੇ ਘਰ ਹੀ ਤੇਰੇ ਨਹੀਂ ਮਾਤਾ ਤੂੰ ਚੱਲ ਸਾਡੇ ਨਾਲ ਉਹਨਾਂ ਨਿੱਕੇ ਜਿਹੇ ਦੇਖ ਲਾ ਤੂ ਬਾ ਉਹਦੇ ਹੱਥਾਂ ਚ ਪਾ ਲਿਆ ਉਹਨੂੰ ਤੇ ਯਾਰ ਉਹਨਾਂ ਨੂੰ ਆਉਣ ਕਿਨਾਂ ਨਹੀਂ ਦਿੱਤਾ ਉਹਦੇ ਦਾ 8-9 ਦਿਨਾਂ ਦਾ ਮਾਤਾ ਆਏ ਜਵਾਕ ਤੇ ਮੇਰੇ ਮੁੰਡੇ ਨੂੰ ਨਹੀਂ ਨਹੀਂ ਬਈ ਉਹ ਤਾਂ ਸਵੇਰੇ ਸਕੂਲ ਜਾ ਵੜਦਾ ਜੀ ਸਵੇਰ 7 ਵਜੇ ਆਉਂਦੇ ਨੇ ਚਾ 3:30 ਵਜੇ ਵੈਣ ਆਉਂਦੀ ਆ 4 ਵਜੇ ਚਾ ਪਿਆ ਕੇ ਟਿਉਸ਼ਨ ਦਿੰਦੀ ਉਹਦੋਂ ਤੱਕ ਟਾਈਮ ਨਹੀਂ ਫਿਰ 6 ਵਜੇ 6:30 ਟਿਉਸ਼ਨ ਤਾਂ ਹੁੰਦੀ ਆ ਚਲ ਮਾਤਾ ਮੇਰੀ ਗੱਲ ਸੁਣ ਇੱਕ ਛੰਦੇ ਹਾਂਜੀ ਬਈ ਤੂੰ ਹੁਣ ਗਵਾ ਕੋਲੇ ਆ ਕੇ ਜੀ ਗੱਲ ਸੁਣ ਲੈ ਹਣਾ ਦੋ ਪਰਿਵਾਰ ਦਾ ਮੈਂਬਰ ਹੀ ਹੈ ਠੀਕ ਹੈ ਉਹ ਨਹੀਂ ਆਪਣੀ ਗੱਲ ਹੈਗੀ ਹਣਾ ਕੋਈ ਵੀ ਵੀਰੇ ਘਰ ਆ ਤਰਾ ਮੈਂ ਉਹੀ ਕਹਿੰਦਾ ਆ ਦੇਖੋ ਆ ਬੈਠਾ ਮੂੰਹ ਦੇ ਠੀਕ ਹੈ ਜੇ ਕਰ ਨੂੰ ਤੂੰ ਪ੍ਰਾਈਜ਼ ਲੱਗਦੀ ਹੈ ਤਾਂ ਇਸ ਗੱਲ ਦਾ ਗਵਾਹ ਜਿਹੜਾ ਤੂੰ ਹੋਏਗਾ ਨਹੀਂ ਨਹੀਂ ਮੁੜ ਕੇ ਜੇ ਮਾਤਾ ਲੈ ਆਂਦੀ ਘਰੇ ਮਾਤਾ ਤੂੰ ਐ ਕਰੋ ਵੀ ਮੇਰਾ ਵੀ ਨਹੀਂ ਜੀ ਕਰਦਾ ਮੁੜ ਕੇ ਉਹ ਹੀ ਲਗਣਾ ਠੀਕ ਹੈ ਇੱਕ ਚੀਜ਼ ਹੋਰ ਥੋੜਾ ਜੀ ਕਰੇ ਨਾ ਉਦੋਂ ਤੂੰ ਆ ਜਿੱਦੇ ਮੈਂ ਲਿਆਂਦਾ ਮਾਤਾ ਨੂੰ ਉਹਦੇ ਮਨਜੀ ਤੂੰ ਇਹ ਗੱਲ ਆਖੀ ਸੀ ਵੀ ਤੂੰ ਤਾਂ 1.5 ਲੱਖ ਨਾ ਤੇਰਾ ਢਿੱਡ ਨਹੀਂ ਭਰਦਾ ਤੂੰ ਤਾਂ ਇਹਦੀ 25-30 ਹਜ਼ਾਰ ਪੈਨਸ਼ਨ ਆ ਬਾਪੂ ਵਾਲੀ ਦੀ ਇਹੜੀ ਉਹ ਲੈਣ ਦਾ ਮਾਰਾ ਲੈ ਕੇ ਚੱਲੇ ਚਲ ਵੀਰੇ ਮੈਂ ਉਹਦੇ ਵੀ ਕਿਹਾ ਸੀ ਮੱਝੀ ਵੀ ਕਹਿੰਨਾ ਵੀ ਪੈਨਸ਼ਨ ਪੁਨਸ਼ਨ ਥੋ ਉਹਨੂੰ ਰੱਖ ਲੋ ਵਰਤ ਲੋ ਮਾਤਾ ਤੁਹਾਨੂੰ ਅੱਗੇ ਵੀ ਤਕੜਾ ਕੇ ਦਿੰਦੀ ਆ ਨਾ ਠੀਕ ਹੈ ਪਰ ਮੈਨੂੰ ਇਹ ਚੀਜ਼ ਲੱਗਦੀ ਵੀ ਕਿਤੇ ਇੱਕ ਤਰੀਕ ਦੇ ਵਿੱਚ ਥੋੜਾ ਕਰ ਰਹਿਗੇ ਉਹ ਚੀਜ਼ ਵੇਖ ਕੇ ਜੇ ਆਏ ਤਾਂ ਫੇਰ ਕੋਈ ਪੈਦਾ ਨਹੀਂ ਨਹੀਂ ਕੋਈ ਉਸ ਦਾ ਨਾ ਵੀ ਮਾਤਾ ਦੀ ਜਿਹੜੀ ਸੋਚ ਆ ਵੀ ਉਹ ਨਹੀਂ ਕਬੀਲਦਾਰੀ ਸੰਭੀ ਹੁਣ ਤੱਕ ਤਾਂ ਜਿਹਦੀ ਰਹਿਣਾ ਚੱਲਦਾ ਹੂੰ ਸਾਨੂੰ ਇਹਦੇ ਪੈਸੇ ਤਾਂ ਹੀ ਕੋਈ ਮਤਲਬ ਨਹੀਂ ਸਾਨੂੰ ਤਾਂ ਇਹ ਨਹੀਂ ਪਤਾ ਵੇਸੇ ਘਰ ਕਿਵੇਂ ਚੱਲ ਗਈ ਹਾਂ ਇਹ ਇਹਦੇ ਨਾਲ ਹੀ ਹੈ ਸਾਡਾ ਸਾਰਾ ਨਹੀਂ ਨਹੀਂ ਘਰ ਕਿਵੇਂ ਚਲਾਈਏ ਤਾਂ ਪਤਾ ਲੱਗ ਗਿਆ ਤੇ ਉਦਦੇ ਨਹੀਂ ਪਤਾ ਲੱਗਿਆ ਉਦਦੇ ਤੇਰੇ ਭੂਤ ਕੀ ਸਵਾਰ ਹੋਏ ਸੀਗੇ ਜਿੱਦੈਂ ਐ ਤਾਂ ਕੋਈ ਵੀ ਨਹੀਂ ਕਰਦਾ ਉਦਦੇ ਦਾ ਵੀਰ ਜੀ ਤਾਂ ਪਾਈ ਜਾਂਦਾ ਰਹਿੰਦਾ ਬਾਹਰ ਸਾਰੀ ਦਿਹਾੜੀ ਰਹਿੰਦਾ ਤੂੰ ਵੀ ਛੱਡਿਆ ਨਾ ਨਸ਼ਾ ਨੁਸ਼ਾ ਜੀ ਠੀਕ ਹੈ ਮੈਂ ਨੂੰ ਵੱਡਾ ਰੋਲ ਹੀ ਕਹਿਣਦਾ ਤੁਹਾਡੇ ਜਿਹੜਾ ਉਧਰਲੇ ਪਾਸੇ ਤੁਸੀਂ ਇਕੱਲੇ ਕਲੇਸ਼ ਪਾਈ ਬੈਠੇ ਹੋ ਨਹੀਂ ਭਈ ਹੁਣ ਤਾਂ ਮੈਂ ਬਹੁਤ ਘਟਾਤਾ ਜੀ ਹੁਣ ਤਾਂ ਬੰਦ ਕਰ ਇਹ ਇੱਕ ਟਾਈਮ ਹੀ ਕਰਤਾ ਜੀ ਬਸ ਮੈਨੂੰ ਐਂ ਦੱਸ ਜੇ ਇਹ ਪਤਾ ਹੀ ਕੋਈ ਨਹੀਂ ਪਤਾ ਨਹੀਂ ਕਿਹੜਾ ਨਸ਼ਾ ਕਰਦਾ ਤੂੰ ਜਵਾਨ ਨਹੀਂ ਪਲਟਦੀ ਕਈ ਵਾਰੀ ਤੇਰੇ ਇਹਨੇ ਦੱਸਿਆ ਮਾਤਾ ਨੇ ਵੀ ਆਏ ਆਏ ਆਉਂਦਾ ਸੀਗਾ ਜੇ ਤੈਨੂੰ ਕੁਝ ਹੋ ਗਿਆ ਤਾਂ ਮਾਤਾ ਤਾਂ ਫੇਰ ਚ ਤੇਰੇ ਕੋਲ ਨਾ ਤਾਂ ਮੈਂ ਇਧਰ ਹੁਣ ਵੀ ਨੰਦੇ ਸੀ ਮੈਂ ਸਾਹਮਣੂ ਜੇ ਤੈਨੂੰ ਕੋਸ਼ ਹੋ ਗਿਆ ਜਿਹੜੇ ਕਮਰੇ ਤੂੰ ਆ ਕੰਜਰ ਖਾਣੇ ਚ ਬੈ ਗਾ ਨਸ਼ੇ ਵਾਲੇ ਚ ਤੇ ਫਿਰ ਆਏ ਦਾ ਤੇ ਤੇਰੇ ਜਵਾਕਾਂ ਦਾ ਕੀ ਬਣੂਗਾ ਨਹੀਂ ਬਾਈ ਹੁਣ ਤਾਂ ਬਸ ਮੈਂ ਇੱਕ ਟਾਈਮ ਕਰਤਾ ਜੀ ਹੁਣ ਤਾਂ ਮੈਂ ਨਾ ਮਹੀਨੇ 15 ਦਿਨਾਂ ਚ ਬੰਦ ਕਰ ਦੂੰਗਾ ਜੀ ਪੱਕੀ ਗੱਲ ਹਾਂ ਕਿਡਲ ਨਾ ਪੈਂਦੀ ਹੈ ਬਾਈ ਨਹੀਂ ਮੈਂ ਹੁਣੇ ਬੰਦ ਕਰ ਦਿਆ ਬੀਬੀ ਗੱਲ ਸੁਣਦੀ ਨਹੀਂ ਇਹਨੂੰ ਵੀ ਆਪਾਂ ਹੀ ਬਚਾਉਣਾ ਤੇ ਇਹ ਵੀ ਆਪਣੀ ਇੱਕੜ ਬਗਾਨੀ ਹੈ ਇਹ ਤਾਂ ਹੈਗਾ ਹੀ ਆ ਪਤ ਠੀਕ ਹੈ ਤੂੰ ਨਾ ਹੁਣ ਜਾਣਾ ਕਿ ਕੰਮ ਨੂੰ ਜਾਣਾ ਕੋਈ ਨਹੀਂ ਦੇਖ ਲਓ ਪੁੱਤ ਤੇਰੀ ਜਿਵੇਂ ਮਾਤੀ ਨਹੀਂ ਆਏ ਹੁਣ ਮੇਰਾ ਤਾਂ ਜੀ ਨਹੀਂ ਕਰਦਾ ਕਿਉਂ ਚੰਦੇ ਖਾਲੀ ਮੇਰਾ ਜੀ ਨਹੀਂ ਕਰਦਾ ਮੋੜਨ ਨੂੰ ਯਾਰ ਮਾਂ ਕੋਈ ਗੱਲ ਨਹੀਂ ਠੀਕ ਹੈ ਹਾਲਾਂਕਿ ਜਿਹੜੇ ਹਾਲਾਤ ਮੈਂ ਉਹਦੇ ਤੈਨੂੰ ਦੱਸਿਆ ਨਾ ਵੀ ਜਿਹੜੇ ਹਾਲਾਤ ਮੈਂ ਵੇਖੇ ਮਾਤਾ ਦੇ ਜਮਾਂ ਜੀ ਨਹੀਂ ਕਰਦਾ ਕਿ ਇਹਨਾਂ ਨੂੰ ਮੱਥੇ ਵੀ ਨਾ ਲੱਗਣਦੇ ਆ ਪਰ ਗਲਤੀ ਦਾ احساس ਹੁੰਦਾ ਠੀਕ ਹੈ ਹਨਾ ਚੱਲ ਮਾਤਾ ਤੋਰ ਬੱਜ ਚਲੀਏ ਮੰਜੀ ਤੇ ਇੱਕ ਚੀਜ਼ ਦਾ ਧਿਆਨ ਰੱਖਿਓ ਜੇ ਦੁਬਾਰਾ ਉਹ ਜੀ ਕੰਪਲੇਟ ਆ ਗਈ ਨਾ ਬਾਤ ਨੂੰ ਫੇਟੇ ਮੂੰਹ ਵੀ ਆਖਿਆ ਨਹੀਂ ਨਹੀਂ ਵੀ ਤਾਂ ਮੈਂ ਸਾਰੀ ਉਮਰ ਤੁਹਾਨੂੰ ਮੈਂ ਆਪਦੇ ਜਿਉਂਦੇ ਜਿਉਂਦੇ ਮਾਤਾ ਦੇ ਮੱਥੇ ਠੀਕ ਹੈ ਠੀਕ ਹੈ ਨਾ ਮੈਂ ਸਾਰੀ ਖਤਮ ਕਰਾ ਲਵਾਂਗਾ ਮੁੜ ਕੇ ਫੇਰ ਮੈਂ ਕਿਉਂ ਜੋਦਿਆਂ ਵਾਲਾ ਹਿਸਾਬ ਦਾਗਾ ਫੇਰ ਪਾਣੇ ਕੋਈ ਨਹੀਂ ਪੁੱਤ ਮੈਨੂੰ ਜੋ ਮਿਲਿਆ ਕਰੀ ਨਾ ਮੈਂ ਤਾਂ ਆ ਪੈਸੇ ਮਾਤਾ ਜਦੋਂ ਮਰਜੀ ਬਾਜ਼ੀ ਮਾਰਦੀ ਗੱਲ ਦੇ ਤੋਹਾਰਾ ਮੈਂ ਤਾਂ ਮੈਂ ਕਹ ਤੂੰ ਕੰਮ ਤੋਂ ਤੂੰ ਬਾਜ਼ੀ ਮੈਂ ਆਪੇ ਆਉਣਾ ਹੀ ਅੱਗੇ ਵੀ ਹੁਣ ਤਿਆਰ ਰੱਖਿਓ ਠੀਕ ਹੈ ਨਾ ਐਸ ਵਾਰ ਆ ਜਾ ਮਨਜੀਤ ਹਾਂਜੀ ਹਾਂਜੀ ਸ਼ਿਕਾਇਤ ਦਾ ਮੌਕਾ ਨਾ ਮਿਲੇ ਨਹੀਂ ਨਹੀਂ ਵੀਰ ਜੀ ਠੀਕ ਹੈ ਭਾਈ ਜੀ ਨਹੀਂ ਨਹੀਂ ਕੋਈ ਨਹੀਂ ਬਸ ਧਿਆਨ ਰੱਖਿਓ ਹੁਣ ਠੀਕ ਹੈ ਮਾਤਾ ਧਿਆਨ ਰੱਖਿਓ ਜੇ ਕੋਈ ਪ੍ਰੋਬਲਮ ਹੋਈ ਤਾਂ ਮੈਨੂੰ ਫੋਨ ਕਰ ਦਿਓ ਇਹ ਤਾਂ ਬਾਲਾ ਦਿਮਾਗ ਖਰਾਬ ਸੀਗਾ ਛੋਟੀ ਦਾ ਅੱਛਾ ਜੀ ਹਾਂ ਤੇ ਅਗਲ ਟਿਕਾਣੇ ਆਈ ਲੱਗਦੀ ਆ ਹੁਣ ਬਿਲਕੁਲ ਬਾਈ ਚਲੋ ਚਲੋ ਕੋਈ ਨਹੀਂ ਬਾਈ ਅਗਲੇ ਮਾਸੇ ਆਪਾਂ ਚੱਕੀਏ ਫਿਰ ਹਾਂ ਪਾਪੀ ਤੇਰੇ ਦਾ ਫੋਨ ਆ ਜਾਊਗਾ ਵੀ ਛੰਡੇ ਨੇ ਖਵਾਇਆ ਕਿ ਨਹੀਂ ਕੁਸਤ ਮੈਂ ਪ੍ਰਸ਼ਾਦਾ ਲਾਉਣਾ ਬਾਈ ਬਰਾਲੋ ਯਾਰ ਕੁਸਤ